ਪੌਣ ਤੇਰੀ ਦੇ ਪੈਣ ਹੁਲਾਰੇ, ਫੜ ਫੜ ਬਾਬਾ ਪਾਪੀ ਤਾਰੇ। ਤੇਰੇ ਬਾਬਾ ਰੰਗ ਨਿਆਰੇ, ਪਹਿਲਾਂ ਪਾਉਂਦੇ ਮੋਰ ਵੀ ਛਣਕੱਟੇ ਹੀ ਚੜਦਾ ਜਾਂਦਾ, ਪੌਣੀ ਦਾ ਆ ਗਿਆ ਲੋਰ ਜੀ, ਕੱਟੇ ਹੀ ਚੜਦਾ ਜਾਂਦਾ, ਸ਼ਾਮੋਂ ਦਾ ਆ ਗਿਆ ਲੋਰ ਜੀ। ਨਾਲ ਕੁਰੜੀਆਂ ਤੇਰੇ ਤੋਰਾਂ, ਹੋਰ ਕਾਹਦੀਆਂ ਤੈਨੂੰ ਲੋੜਾਂ, ਹੋਰ ਕਾਹਦੀਆਂ ਤੈਨੂੰ ਲੋੜਾਂ, ਹੋਰ ਕਾਹਦੀਆਂ ਤੈਨੂੰ ਲੋੜਾਂ। ਪਹਿਲਾਂ ਪਾਉਂਦੇ ਮੋਰ ਵੀ ਛਣਕੱਟੇ ਹੀ ਚੜਦਾ ਜਾਂਦਾ, ਮੋਹਣੀ ਦਾ ਆ ਗਿਆ ਲੋਰ ਜੀ, ਛਣਕੱਟੇ ਹੀ ਚੜਦਾ ਜਾਂਦਾ, ਮੋਹਣੀ ਦਾ ਆ ਗਿਆ ਲੋਰ ਜੀ। ਹੋ ਮੈਨੂੰ ਦਰਸ਼ਨ ਦੇ ਜਾ ਬੇਸਾਦਾ ਵੇ, ਮੈਂ ਮਰ ਗਈ ਤੇਰੇ ਬਿਨਾ। ਮੈਨੂੰ ਦਰਸ਼ਨ ਦੇ ਜਾ ਬੇਸਾਦਾ ਵੇ, ਮੈਂ ਮਰ ਗਈ ਤੇਰੇ ਬਿਨਾ। ਤੇਰੇ ਨਾਲ ਕੁਰੜੀਆਂ ਤੋਰਾਂ ਵੇ, ਤੈਨੂੰ ਹੋਰ ਕਾਹਦੀਆਂ ਲੋੜਾਂ ਵੇ, ਮੈਂ ਮਰ ਗਈ ਤੇਰੇ ਬਿਨਾ। ਦਰਸ਼ਨ ਦੇ ਜਾ, ਦਰਸ਼ਨ ਦੇ ਜਾ, ਦਰਸ਼ਨ ਦੇ ਜਾ ਬੇਸਾਦਾ ਮੈਂ ਮਰ ਗਈ ਤੇਰੇ ਬਿਨਾ। ਪੌਣ ਤੇਰੀ ਚੱਲੇ ਬਾਬਾ ਚੱਲੇ ਨਾ ਹਨੇਰੀਆਂ, ਹੋਈ ਜਾਣ ਗੱਲਾਂ ਬਾਬਾ ਤੇਰੇ ਨਾਲ ਮੇਰੀਆਂ।
ਪੌਣ ਤੇਰੀ ਚੱਲੀ ਜਾਵੇ ਚੱਲਣ ਹਨੇਰਿਆਂ, ਹੋਈ ਜਾਣ ਗੱਲਾਂ ਬਾਬਾ ਤੇਰੇ ਨਾਲ ਮੇਰੀਆਂ। ਮੈਨੂੰ ਦਰਸ਼ਨ ਦੇ ਜਾਵੇ ਸਾਦਾ, ਮੈਂ ਮਰ ਗਈ ਤੇਰੇ ਬਿਨਾ। ਦਰਸ਼ਨ ਦੇ ਜਾਵੇ ਬਾਬਾ, ਮੈਂ ਮਰ ਗਈ ਤੇਰੇ ਬਿਨਾ। ਬੋਰੀਆਂ ਦੇ ਮੁੰਡੇ ਨੇ ਦਨਾਲੀ ਚੱਕ ਲਈ, ਮੋਣੀ ਖੇਡਦੀ ਸ਼ਬੀਦੋ ਵਿੱਚੋਂ ਆਵੇ। ਕੰਨ ਪੜ ਵਾਲੇ ਨਥਾ ਮੁੰਦਰ ਪਵਾਲੀਆਂ, ਦਰ ਦਰ ਜਗੇ ਬਾਬਾ ਵਾਲੇ ਗੱਜ ਗਾਲੀਆਂ। ਕੰਨ ਪੜ ਵਾਲੇ ਬਾਬਾ ਮੁੰਦਰ ਪਵਾਲੀਆਂ, ਦਰ ਦਰ ਜਗੇ ਬਾਬਾ ਵਾਲੇ ਗੱਜ ਗਾਲੀਆਂ। ਮੋਣੀ ਖੇਡਦੀ ਸ਼ਬੀਦੋ ਵਿੱਚੋਂ ਆਵੇ। ਬੋਰੀਆਂ ਦੇ ਬੋਰੀਆਂ ਦੇ ਬੋਰੀਆਂ ਦੇ ਮੁੰਡੇ ਨੇ ਦਨਾਲੀ ਚੱਕ ਲਈ, ਮੋਣੀ ਖੇਡਦੀ ਸ਼ਬੀਦੋ ਵਿੱਚੋਂ ਆਵੇ। ਬੋਰੀਆਂ ਦੇ ਮੁੰਡੇ ਨੇ ਦਨਾਲੀ ਚੱਕ ਲਈ, ਮੋਣੀ ਖੇਡਦੀ ਸ਼ਬੀਦੋ ਵਿੱਚੋਂ ਆਵੇ। ਅੱਕ ਲਾ ਲਾ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਦੀ, ਲੱਖਾਂ ਦੇ ਦਾਤੇ ਦੀ, ਹਜ਼ਰਤ ਸ਼ੇਖ ਮੀਰਾਂ ਸਾਹਿਬ ਦੇ ਦਰਬਾਰ ਦੀ, ਗੌਸ ਪਾਕ 11ਵੀਂ ਵਾਲੀ ਸਰਕਾਰ ਦੀ, ਖਾਨ ਟੋਡੇ ਪੀਰ ਦੀ, ਬਾਬੇ ਭੈਰੋਂ ਛੜੀਏ ਦੇ ਦਰਬਾਰ ਦੀ, ਖਵਾਜੇ ਪੀਰ ਦੀ, ਜੌੜੇ ਜੰਡਾਂ ਵਾਲੇ ਦੀ, ਬਾਬੇ ਪੀਰ ਕੁਰੜੀਏ ਦੀ, ਮੇਰੇ ਮਹੰਤ ਦੇ ਨਾਂ ਦੀ।
ਸਦਾ ਹੀ ਜੈ, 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 ਸਦਾ ਹੀ ਜੈ।
ਚੱਲ ਵੀਰਾ ਵੇ।
ਚਲੋ।
ਹੋ ਕਿੱਥੇ ਜਾ ਕੇ ਬੈਠ ਗਏ ਉੱਥੇ ਤੇਰਾ ਕੀ ਵੇ, ਤੇਰੇ ਤੋਂ ਬਗੈਰ ਬਾਬਾ ਲੱਗਦਾ ਨਾ ਜੀਵੇ। ਕਿੱਥੇ ਜਾ ਕੇ ਬੈਠ ਗਏ ਉੱਥੇ ਤੇਰਾ ਕੀ ਵੇ, ਤੇਰੇ ਤੋਂ ਬਗੈਰ ਬਾਬਾ ਲੱਗਦਾ ਨਾ ਜੀਵੇ।
ਮੋਹਣੀ ਖੇਡਦੀ ਛੱਬੀ ਤੋਂ ਵਿੱਚੋਂ ਆਵੇ। ਬੋਰੀਆਂ ਦੇ, ਬੋਰੀਆਂ ਦੇ, ਬੋਰੀਆਂ ਦੇ ਮੁੰਡੇ ਨੇ ਤਾਂ ਨਾਲੀ ਚੱਕ ਲਈ, ਮੋਹਣੀ ਖੇਡਦੀ ਛੱਬੀ ਤੋਂ ਵਿੱਚੋਂ ਆਵੇ।
ਸਾਰੀ ਸੰਗਤ ਬੋਲੋ ਕਾਲੀ ਕੰਬਲੀ ਵਾਲੇ ਸਾਈਂ ਦੀ, ਸੇਖੂ ਵਾਲੇ ਸੰਤਾਂ ਦੀ, ਮੇਰੇ ਮਹੰਤ ਦੇ ਨਾਂ ਦੀ, ਕੁਰੜੀਏ ਪੀਰ ਦੇ ਨਾਂ ਦੀ, ਆਈ ਹੋਈ ਸੰਗਤ ਦੀ, ਸਾਜੀਆਂ ਨਮਾਜ਼ੀਆਂ ਦੀ, ਟਹਿਕਦੇ ਚਿਰਾਗਾਂ ਦੀ, ਛਿੱਕੇ ਮਛੱਲਿਆਂ ਦੀ, ਸੇਖਾਂ ਸਾਈਆਂ ਦੀ,
ਸਦਾ ਹੀ ਜੈ, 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 ਸਦਾ ਹੀ ਜੈ,
ਸਦੀ ਜੈ।
ਇਸ ਨਗਰ ਖੇੜੇ ਦੀ, ਬਾਬੇ ਪਠਾਨ ਦੇ ਨਾਂ ਦੀ।
ਸਦਾ ਹੀ ਜੈ। ਤਾਲੀ ਲਾ ਦਿਓ।
ਸਾਰੀ ਸੰਗਤ ਬੋਲੋ। ਜਿੰਨੇ ਵੀ ਚੇਲੇ ਬਾਲਕਿਆਂ ਨੇ ਹਾਜ਼ਰੀ ਲਾਤੀ, ਪੌਣਾ ਭਰ ਲੀਆਂ। ਫਕੀਰ ਕਹਿੰਦਾ ਜਾ ਓਏ, ਕਹਿੰਦਾ ਐਸਾ ਰੰਗ ਬਣ ਗਿਆ ਓਏ, ਮਹਿੰਦੀ ਵਾਲਾ ਰੰਗ ਬਣ ਗਿਆ। ਕਹਿੰਦਾ ਫਕੀਰ ਕਹਿੰਦਾ ਮਹਿੰਦੀ ਵਾਲਾ ਰੰਗ ਚੜਾਤਾ ਓਏ। ਕਹਿੰਦਾ 13 13 ਤੋਲਤੀ ਉਹ।
ਧੰਨਾ ਬਾਬਾ,
ਫਕੀਰ ਕਹਿੰਦਾ ਜਾ ਓਏ, ਪਹਿਲੀ ਵਾਰ ਵੀ ਮੇਰੇ ਫਕੀਰ ਨੇ ਬਚਨ ਦਿੱਤਾ ਸੀ ਓਏ ਮੇਲੇ ਭਰਿਆ ਕਰਨਗੇ। ਲੈ ਵੀਰਾ 2 ਮਿੰਟ ਬਚਨ ਲੈ ਲੈ, ਸੇਵਾਦਾਰ ਖੜਾ ਹੋ ਕੇ। ਚੱਲ ਬਾਬੇ।
ਜਾਗ ਮਾਈ ਰੇ ਮੇਵਾ ਦੇਵਾ ਰੇ ਪਰਵਾਨੀ ਮਾਂ, ਜਾਗ ਮਾਈ ਰੇ ਮੇਵਾ ਦੇਵਾ ਰੇ ਪਰਵਾਨੀ ਮਾਂ, ਜਾਗ ਮਾਈ ਰੇ ਮੇਵਾ ਦੇਵਾ ਰੇ ਪਰਵਾਨੀ ਮਾਂ, ਜਾਗ ਮਾਈ ਰੇ ਮੇਵਾ ਦੇਵਾ ਰੇ ਪਰਵਾਨੀ ਮਾਂ।
ਲੈ ਸੇਵਾਦਾਰਾ ਕੀ ਬਚਨ ਦਿੱਤਾ ਸੀ ਉਸ ਭੰਡਿਆਰੇ ਦੇ ਵਿੱਚ ਫਕੀਰ ਨੇ? ਕਹਿੰਦਾ ਮੇਲੇ ਭਰਿਆ ਕਰਨਗੇ, ਜਾਂ ਭਰਦੇ ਆ ਕਿ ਨਹੀਂ ਭਰਦੇ? ਹੈ ਕੋਈ ਫਕੀਰ? ਕੋਈ ਭੂਤਨੀ ਤਾਂ ਨਹੀਂ ਖੇਡਦੀ? ਚੱਲ ਵੀਰਾ ਵੇ।
ਕਿੱਥੇ ਜਾ ਕੇ ਬੈਠ ਗਿਆ ਉੱਥੇ ਤੇਰਾ ਕੀ ਵੇ, ਤੇਰੇ ਤੋਂ ਬਗੈਰ ਬਾਬਾ ਲੱਗਦਾ ਨਾ ਜੀਵੇ। ਕਿੱਥੇ ਜਾ ਕੇ ਬੈਠ ਗਿਆ ਉੱਥੇ ਤੇਰਾ ਕੀ ਵੇ, ਤੇਰੇ ਤੋਂ ਬਗੈਰ ਬਾਬਾ ਲੱਗਦਾ ਨਾ ਜੀਵੇ।
ਜਾ ਵੀਰਾ, ਫਕੀਰ ਕੀ ਬਚਨ ਦੇ ਗਿਆ? ਜਿੰਨੇ ਫਲ ਪਾਤੇ ਓਏ, ਕਹਿੰਦਾ ਜਾਂ ਫਕੀਰ ਕਹਿੰਦਾ ਪੱਕ ਗਏ ਓਏ, ਕਹਿੰਦਾ ਆਉਂਦੇ ਸਾਲ ਨੂੰ ਕਹਿੰਦਾ ਭੰਡਿਆਰੇ ਫੇਰ ਐਸੇ ਲੋਟੀ ਲੱਗਿਆ ਕਰਨਗੇ ਵੀਰਾ। ਜਾਂ ਮੇਰਾ ਮਹੰਤ ਕੀ ਕਹਿ ਗਿਆ?
ਧੰਨਾ ਬਾਬਾ,
ਕਹਿੰਦਾ ਜਾ ਓਏ, ਕਹਿੰਦਾ ਮੇਲੇ ਭਰਿਆ ਕਰਨਗੇ ਓਏ ਮੇਲੇ, ਤੂੰ ਜਗ੍ਹਾ ਦੀ ਗੱਲ ਕਰਦਾ, ਜਾ ਓਏ। ਫਕੀਰ ਕਹਿੰਦਾ ਦਰਬਾਰ ਅੱਡ ਹੋਊਗਾ ਤੇ ਤੇਰੀ ਜਗ੍ਹਾ ਅੱਡ ਹੋਊਗੀ ਆਉਂਦੇ ਸਾਲ ਨੂੰ। ਚੱਲ ਵੀਰਾ।
ਧੰਨਾ ਬਾਬਾ।
ਜਾਗ ਮਾਈ ਰੇ ਮੇਵਾ ਦੇਵਾ ਰੇ ਪਰਵਾਨੀ ਮਾਂ, ਲਾ ਲਿਆ ਮੈਂ ਮਈਆ ਤੇਰੇ ਨੂਰ ਦੀਆਂ ਮਹਿੰਦੀਆਂ, ਤੇਰੇ ਤੋਂ ਬਗੈਰ ਮਈਆਂ ਲਾਜਾਂ ਨਹੀਂ ਰਹਿੰਦੀਆਂ।
ਕੀ ਬਚਨ ਦੇ ਗਿਆ ਫਕੀਰ? ਕਹਿੰਦਾ ਜਾ ਓਏ, ਕਹਿੰਦਾ ਜੋ ਵੀ ਲੰਗਰ ਪਾਣੀ ਲਾਤਾ, ਫਕੀਰ ਕਹਿੰਦਾ ਦਾਣੇ ਦਾਣੇ ਤੇ ਫਜ਼ਲ ਦੀ ਮੋਹਰ ਲਾਤੀ, ਜੋ ਛਕ ਗਿਆ ਉਹਦੇ ਵੀ ਬੇੜੇ ਪਾਰ ਹੈ, ਜਿਹਨੇ ਸੇਵਾ ਕਰਤੀ। ਜਾ ਓਏ, ਕਹਿੰਦਾ ਜਿਹਨੇ 5 ਮਿੰਟ ਕਰਤੀ ਨਾ, ਉਹਦੀ 10 ਗੁਣਾ ਲਿਖਤੀ ਅੱਗੇ।
ਧੰਨ ਹੈ ਬਾਬਾ।
ਲਿਖ ਕਿਹਦੀ ਦਿੱਤੀ? ਜਿਹਦਾ ਅੰਦਰਲਾ ਸਾਫ਼ ਹੈ।
ਧੰਨ।
ਫਕੀਰ ਕਹਿੰਦਾ ਲਿਖ ਕਿਹਦੀ ਦਿੱਤੀ? ਜਿਹਦਾ ਅੰਦਰਲਾ ਸਾਫ਼ ਹੈ। ਓਏ ਖਰਾਬ ਕਰਨ ਵਾਲਾ ਤਾਂ ਮੇਰੇ ਵਰਗੇ ਬਹੁਤ ਤੁਰੇ ਫਿਰਦੇ ਆ। ਚੱਲ ਬਾਬਾ।
ਕੋਈ ਐਸੀ ਝਾਂਜਰ ਪਾ ਪੀਰਾ, ਕਬਰਾਂ ਤੱਕ ਜਾਵੇ ਛਣਕਦੀ।
ਲੈ ਸੇਵਾਦਾਰਾ, ਜੋ ਵੀ ਤੰਦ ਫੁੱਲ ਲਾਤਾ, ਫਕੀਰ ਕਹਿੰਦਾ ਜਾ ਓਏ, ਦਰਗਾਹ 'ਚ ਮਨਜ਼ੂਰ ਕਰ ਲਿਆ, ਆਪਦੀ ਸਰਧਾ ਨਾਲ ਸਾਜੀਆਂ ਨੂੰ ਮੱਥਾ ਟੇਕ ਕੇ ਬਹਿ ਜਾ, ਜਾ ਬੇੜੇ ਪਾਰ ਆ।
ਧੰਨ ਹੈ ਓਏ।
ਧੰਨ ਹੈ ਬਾਬਾ।
ਹਾਂ, ਹੁਣ ਜੋੜੀਆਂ ਦਾ ਨੰਬਰ ਆਣ ਦੇ ਭਾਈ। ਬਾਬਾ ਕਹਿੰਦਾ ਸਾਡੇ ਵਾਲੀ ਰੁੱਸ ਜੂਗੀ।
ਹੋਣ ਲੱਗੀਆਂ ਮੇਰੇ ਬਾਬੇ ਨੂੰ ਸਲਾਮਾਂ। ਹੋਣ ਲੱਗੀਆਂ ਮੇਰੇ ਬਾਬੇ ਨੂੰ ਸਲਾਮਾਂ। ਜੰਮੂ ਦੀਆਂ ਰਾਣੀਆਂ ਮਨਾਉਣ ਲੱਗੀਆਂ ਮੇਰੇ ਬਾਬੇ ਨੂੰ ਸਲਾਮਾਂ। ਹੋਣ ਲੱਗੀਆਂ ਮੇਰੇ ਬਾਬੇ ਨੂੰ ਸਲਾਮਾਂ। ਹੋਣ ਲੱਗੀਆਂ ਮੇਰੇ ਸਾਧ ਨੂੰ ਸਲਾਮਾਂ। ਲੋ ਜੀ, ਮਾਤਾ ਜੀ ਜਸ ਕਰਨਗੇ ਨਾਲ ਜੋੜੀ ਦੇ।
ਹਲੇ। ਲਓ, ਸਾਡੇ ਬਾਬਾ ਸੁੱਖਾ ਸਾਈਂ ਜੀ, ਜਿਨ੍ਹਾਂ ਨੇ ਦਰਬਾਰ 'ਚ ਜਸਬਾਣੀ ਕੀਤੀ। ਲਓ, ਜਿੰਨੇ ਵੀ ਚੇਲੇ ਬਾਲਕੇ ਪਹੁੰਚੇ ਹੈ, ਸਾਈਆਂ ਦੇ ਮੁਰੀਦ ਪਹੁੰਚੇ ਹੈ, ਸਭ ਦਾ ਅਸੀਂ ਤਹਿ ਧੰਨਵਾਦ ਕਰਦੇ ਹਾਂ। ਜਿੰਨੇ ਵੀ ਪਠਾਨ ਸ਼ਾਹ।